ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 682 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਪ੍ਰਮਾਤਮਾ, ਔਖੀ ਘੜੀ ਦੇ ਵਿੱਚ ਵੀ ਮੈਨੂੰ ਇੰਨੀ ਕੁ ਹਿੰਮਤ ਬਖਸ਼ਿਸ਼ ਕਰੀਂ ਕਿ ਮੈਂ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਨਾ ਛੱਡਾਂ। ਸਾਹਿਬ ਕਹਿੰਦੇ ਕਿ ਐ ਮਨੁੱਖ, ਜੇ ਸਰੀਰ ਹੈ ਤੇ ਸਰੀਰ ਦੇ ਨਾਲ ਦੁੱਖ ਸੁੱਖ ਵੀ ਹਨ। ਇਹ ਨਹੀਂ ਹੋ ਸਕਦਾ ਕਿ ਦੁੱਖ ਨਾ ਆਉਣ, ਸਿਰਫ ਸੁੱਖ ਹੀ ਆਉਣ। ਹਰ ਦਿਨ ਦੇ ਅੱਗੇ ਰਾਤ ਹੈ, ਰਾਤ ਦੇ ਅੱਗੇ ਦਿਨ ਹੈ। ਇਸ ਕਰਕੇ ਸਾਹਿਬ ਕਹਿੰਦੇ, ਪ੍ਰਮਾਤਮਾ, ਜੀਵਨ ਦੇ ਵਿੱਚ ਕਿਤੇ ਔਖਾ ਟਾਈਮ ਆ ਜਾਵੇ ਤੇ ਮੈਨੂੰ ਇੰਨੀ ਕੁ ਹਿੰਮਤ ਬਖਸ਼ਿਸ਼ ਕਰੀਂ ਕਿ ਮੈਂ ਆਪ ਜੀ ਦਾ ਹੀ ਓਟ ਆਸਰਾ ਲਵਾਂ। ਆਪ ਆਪਣੇ ਠੰਡੇ ਸੁਭਾਅ ਦੇ ਨਾਲ ਮੇਰੀ ਰੱਖਿਆ ਕਰੋ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਜਦੋਂ ਸਿੱਖ ਅਰਦਾਸ ਕਰਦਾ ਹੈ ਕਿ ਹੇ ਪ੍ਰਮਾਤਮਾ, ਔਖੀ ਘੜੀ ਦੇ ਵਿੱਚ ਵੀ ਮੈਨੂੰ ਸੰਭਾਲ ਲਵੀਂ, ਫਿਰ ਉਹ ਅਰਦਾਸ ਪ੍ਰਵਾਨ ਕਰਦਾ ਹੈ ਤੇ ਉਹ ਪ੍ਰਮਾਤਮਾ ਉਹ ਪ੍ਰਵਾਨ ਕਰਦਾ ਹੈ ਜਿਹੜਾ ਪ੍ਰਮਾਤਮਾ ਆਪਣਾ ਹੱਥ ਦੇ ਕੇ ਸਾਰਿਆਂ ਦੀ ਸਵਾਸ ਸਵਾਸ ਪ੍ਰਤਪਾਲਣਾ ਕਰ ਰਿਹਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਸਾਹਿਬ ਕਹਿੰਦੇ, ਹੁਣ ਮੇਰਾ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਚਿੱਤ ਜੁੜ ਗਿਆ ਹੈ। ਆਦਿ ਅੰਤ ਪ੍ਰਭ ਸਦਾ ਸਹਾਇ, ਧੰਨ ਹਮਾਰਾ ਮੀਤ। ਉਹ ਪ੍ਰਮਾਤਮਾ ਜਿਹੜਾ ਮਨੁੱਖ ਦੇ ਜਨਮ ਤੋਂ ਅਤੇ ਮਨੁੱਖ ਦੇ ਅੰਤ ਤੱਕ ਪ੍ਰਮਾਤਮਾ ਜਿਹੜਾ ਸਾਥ ਦਿੰਦਾ ਹੈ ਜੀਵਨ ਦੇ ਵਿੱਚ, ਉਹ ਮੇਰਾ ਸਹਾਇਕ ਬਣ ਗਿਆ ਹੈ। ਤੇ ਐਸਾ ਪ੍ਰਮਾਤਮਾ, ਐਸਾ ਮੇਰਾ ਮਿੱਤਰ ਪ੍ਰਮਾਤਮਾ ਧੰਨ ਹੈ, ਸਭ ਤੋਂ ਅਮੀਰ ਹੈ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਮੈਂ ਉਸ ਪ੍ਰਮਾਤਮਾ ਦੇ ਕੌਤਕ ਦੇਖ ਕੇ ਹੈਰਾਨ ਰਹਿੰਦਾ ਹਾਂ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸਾਹਿਬ ਕਹਿੰਦੇ ਹਨ, ਉਸ ਪਰਮਾਤਮਾ ਦਾ ਸਿਮਰਨ ਕਰਕੇ ਮੇਰੇ ਮਨ ਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ। ਦਾਸ ਨਾਨਕ ਆਖਦਾ ਹੈ, ਪ੍ਰਭ ਪੂਰਨ ਪੈਜ ਰਖਾਈ, ਉਸ ਪਰਮਾਤਮਾ ਨੇ ਮੇਰੀ ਪੂਰਨ ਪੈਜ ਰੱਖੀ ਹੈ। ਜੀਵਨ ਦੇ ਵਿੱਚ ਸੁੱਖ ਦੁੱਖ ਦਾ ਸਾਥੀ ਉਹ ਪਰਮਾਤਮਾ ਆਪ ਬਣਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।